ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮੀਤ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਵੱਖ-ਵੱਖ ਮਾਹਰਾਂ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਜਿਹੜੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਕੇ ਤੇ ਆਪਣੀ ਆਮਦਨ ਵਿੱਚ ਵਾਧਾ ਕਰ ਸਕੋ। ਸੋ ਅੱਜ ਦਾ ਸਾਡਾ ਵਿਸ਼ਾ ਹੈ ਕਿ ਨਰਮੇ ਦੀ ਫਸਲ ਜਿਹੜੀ ਮਾਲਵੇ ਦੀ ਮੁੱਖ ਫਸਲ ਆ, ਉਹਦੀ ਕਾਸ਼ਤ ਸਮੇਂ ਕਿਹੜੀ-ਕਿਹੜੀਆਂ ਆਪਾਂ ਗੱਲਾਂ ਦਾ ਖਿਆਲ ਰੱਖਣਾ। ਸੋ ਅੱਜ ਸਾਡੇ ਨਾਲ ਨੇ ਡਿਪਟੀ ਡਾਇਰੈਕਟਰ ਕਪਾਹ ਡਾਕਟਰ ਧਰਮਪਾਲ ਜੀ ਮੌਰੀਆ। ਜੋ ਸੋ ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹਾਂਗੇ ਕਿ ਜਿਹੜੇ ਕਿਸਾਨ ਇਸ ਵੇਲੇ ਜਿਹੜੀ ਨਰਮੇ ਦੀ ਬਿਜਾਈ ਜਿਹੜੇ ਕਰ ਰਹੇ ਨੇ, ਉਹਨਾਂ ਨੂੰ ਖੇਤ ਦੀ ਤਿਆਰੀ ਵਾਸਤੇ ਕਿਹੜਾ ਕਿਹੜਾ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ?
ਡਾਕਟਰ ਅਮਰੀਕ ਸਿੰਘ ਜੀ, ਐਤਕੀ ਜੋ ਹੈ ਨਰਮੇ ਦੀ ਕਾਸ਼ਤ ਜਿਹੜੀ ਬਹੁਤ ਹੀ ਮਹੱਤਵਪੂਰਨ ਸਮੇਂ ਦੇ ਵਿੱਚ ਹੈਗੀ ਹੈ।
ਹੂੰ ਹੂੰ
ਸਰਕਾਰ ਵੱਲੋਂ, ਵਿਭਾਗ ਵੱਲੋਂ ਵੀ ਜਿਹੜਾ ਹੈ ਇਸ ਸਾਲ ਜਿਹੜਾ ਦੋ ਲੱਖ ਹੈਕਟੇਅਰ ਦਾ ਟੀਚਾ ਜਿਹੜਾ ਮਿੱਥਿਆ ਗਿਆ। ਇਸ ਵਾਸਤੇ ਬਕਾਇਦਾ ਤੌਰ ਤੇ ਅਠਾਸੀ ਕਿਸਮਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਕਿ ਬੀਟੀ ਹਾਈਬ੍ਰਿਡ ਨੇ, ਉਹਨਾਂ ਦੀ ਸਿਫਾਰਸ਼ ਪੂਰੇ ਕਾਟਨ ਬੈਲਟ ਦੇ ਵਿੱਚ ਕਰਨ ਲਈ ਕੀਤੀ ਗਈ ਹੈ।
ਹੂੰ ਹੂੰ
ਇਸ ਵਾਸਤੇ ਕਿਸਾਨਾਂ ਨੂੰ ਅਪੀਲ ਵਿਭਾਗ ਵੱਲੋਂ ਇਹ ਮੁੱਖ ਤੌਰ ਦੇ ਉੱਤੇ ਇਹੀ ਹੈ ਕਿ ਜੋ ਵੀ ਤੁਸੀਂ ਬੀਜ ਖਰੀਦਣਾ, ਬਕਾਇਦਾ ਤੌਰ ਤੇ ਵਿਭਾਗ ਵੱਲੋਂ ਰਜਿਸਟਰਡ ਡੀਲਰਾਂ ਪਾਸੋਂ ਤੇ ਕੇਵਲ ਸਿਫਾਰਸ਼ ਕੀਤੀਆਂ ਕਿਸਮਾਂ ਦੀ ਹੀ ਕਾਸ਼ਤ ਵਾਲੇ ਪਾਸੇ ਆਪਾਂ ਜਾਣਾ ਹੈਗਾ ਤੇ ਬਕਾਇਦਾ ਤੌਰ ਤੇ ਪੱਕੇ ਬਿੱਲ ਦੇ ਉੱਤੇ ਆਪਾਂ ਜਿਹੜਾ ਇਹ ਬੀਜ ਹੈ ਜਿਹੜਾ ਉਸ ਦੀ ਖਰੀਦ ਕਰਨੀ ਹੈ, ਤਾਂ ਜੋ ਭਵਿੱਖ ਵਿੱਚ ਕਿਸੇ ਵੀ ਕਿਸਮ ਦੀ ਕੋਈ ਸਰਕਾਰ ਵੱਲੋਂ ਜਾਂ ਵਿਭਾਗ ਵੱਲੋਂ ਕੋਈ ਸਹੂਲਤ ਕਿਸਾਨ ਵਾਸਤੇ ਆਉਂਦੀ ਹੈ ਤੇ ਉਹਦਾ ਸਮੇਂ ਸਿਰ ਆਪਣੇ ਕੋਲੋਂ ਲਾਹਾ ਲੈਣ ਵਾਸਤੇ ਕੋਈ ਸਬੂਤ ਆਪਣੇ ਕੋਲੇ ਹੋਣਾ ਚਾਹੀਦਾ।
ਬਿਲਕੁਲ।
ਇਸ ਦੇ ਨਾਲ ਹੀ ਮਹਿਕਮਾ ਖੇਤੀਬਾੜੀ ਦੇ ਫੀਲਡ ਸਟਾਫ ਹੈ ਜੋ ਸਾਰੇ ਦਾ ਸਾਰਾ ਪਿੰਡਾਂ ਵਿੱਚ, ਖਾਸ ਤੌਰ ਤੇ ਨਰਮਾ ਬੀਜਣ ਵਾਲੇ ਪਿੰਡਾਂ ਦੇ ਵਿੱਚ ਕਿਸਾਨ ਭਰਾਵਾਂ ਨੂੰ, ਕਾਸ਼ਤਕਾਰਾਂ ਨੂੰ, ਨਰਮੇ ਕਾਸ਼ਤਕਾਰਾਂ ਨੂੰ ਬਕਾਇਦਾ ਤੌਰ ਤੇ ਕੈਂਪ ਕੈਂਪਾਂ ਰਾਹੀਂ, ਨਿੱਜੀ ਪੱਧਰ ਦੇ ਉੱਤੇ ਮਿਲ ਕੇ, ਨੁੱਕੜ ਮੀਟਿੰਗਾਂ ਰਾਹੀਂ, ਇਸ ਤਰੀਕੇ ਵੱਖ-ਵੱਖ ਤਰੀਕੇ ਜੋ ਵੀ ਹੈ WhatsApp ਰਾਹੀਂ ਸੂਚਨਾ ਜਿਹੜੀ ਹੈ ਨਰਮੇ ਦੀ ਕਾਸ਼ਤ ਬਾਰੇ ਤਕਨੀਕੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਹੂੰ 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 ਹੂੰ
ਇਸ ਵਾਸਤੇ ਅਗਾਊਂ ਪ੍ਰਬੰਧਾਂ ਦੇ ਵਜੋਂ ਅਸੀਂ ਕਿਸਾਨਾਂ ਨਾਲ ਮਿਲ ਕੇ ਬਕਾਇਦਾ ਤੌਰ ਦੇ ਉੱਤੇ ਜਿਹੜਾ ਹੈ ਨਦੀਨਾਂ ਨੂੰ ਨਸ਼ਟ ਕਰਨ ਦੀ ਮੁਹਿੰਮ ਅਸੀਂ ਚਲਾਈ ਹੈ, ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਦੇ ਨਾਲ ਚਲਾਈ ਹੈ।
ਠੀਕ ਹੈ।
ਇਸ ਦੇ ਨਾਲ ਹੀ ਜੋ ਹੈ ਕਿਸਾਨਾਂ ਨੂੰ ਅਸੀਂ ਪ੍ਰੇਰਿਤ ਕਰਕੇ ਜੋ ਪਿਛਲੇ ਸਾਲ ਦੀਆਂ ਜੋ ਛਟੀਆਂ ਖੇਤਾਂ ਵਿੱਚ ਪਈਆਂ ਸਨ, ਉਹਨਾਂ ਦੀ ਵੀ ਮੈਨੇਜਮੈਂਟ ਕਰਵਾਈ ਹੈ, ਤਾਂ ਕਿ ਉਹਨਾਂ ਨੂੰ ਝਾੜ ਕੇ ਜੋ ਉਹਦੇ ਵਿੱਚ ਪਿਛਲੇ ਸੀਜ਼ਨ ਦੇ ਜੋ ਟੀਂਡੇ ਨੇ, ਜਿਨ੍ਹਾਂ ਦੇ ਵਿੱਚ ਗੁਲਾਬੀ ਸੁੰਡੀ ਦੇ ਹੋਣ ਦਾ ਖਦਸ਼ਾ ਹੈਗਾ, ਉਹ ਝਾੜ ਕੇ ਤੇ ਜਿਹੜਾ ਹੈ ਉਹਦਾ ਉਹਨੂੰ ਨਸ਼ਟ ਕਰਵਾਇਆ ਹੈਗਾ, ਤਾਂ ਕਿ ਆਉਣ ਵਾਲੇ ਨਰਮੇ ਦੇ ਸੀਜ਼ਨ ਦੇ ਵਿੱਚ ਨਾ ਹੀ ਚਿੱਟੇ ਮੱਛਰ ਦਾ ਹਮਲਾ ਆਪਣੇ ਖੇਤ ਦੇ ਵਿੱਚ ਵਧੇ ਤੇ ਨਾਲ ਹੀ ਜਿਹੜਾ ਹੈ ਗੁਲਾਬੀ ਸੁੰਡੀ ਦਾ ਹਮਲਾ ਵੀ ਜਿਹੜਾ ਆਪਣੇ ਖੇਤ ਦੇ ਵਿੱਚ ਨਾ ਆਵੇ।
ਹੂੰ ਹੂੰ ਬਿਲਕੁਲ। ਹੂੰ ਹੂੰ ਸੋ ਡਾਕਟਰ ਸਾਹਿਬ, ਇੱਕ ਇੱਕ ਜਿਹੜੀ ਜਿੱਦਾਂ ਹੁਣ ਮੰਨ ਲਓ ਹੁਣ ਆਪਾਂ ਨੂੰ ਬਿਜਾਈ ਦਾ ਸਮਾਂ ਆ ਗਿਆ ਵਾ, ਹੁਣ ਜਿਹੜੀ ਬਿਜਾਈ ਕਰਨੀ ਆ ਉਹਨੂੰ ਖੇਤ ਦੀ ਤਿਆਰੀ ਕਰਨੀ ਆ, ਉਹਦੇ 'ਚ ਕਿਸਾਨ ਨੂੰ ਕਿਹੜੀ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਤਾਂ ਕਿ ਜਿਹੜੀ ਉਹ ਨਰਮੇ ਦੀ ਕੋਈ ਜਿਹੜੀ ਸਮੱਸਿਆ ਨਾ ਗਾਂਹ ਚ ਆਵੇ?
ਇਸ ਵਾਸਤੇ ਸਭ ਤੋਂ ਪਹਿਲਾਂ ਤਾਂ ਹੈ ਬਿਜਾਈ ਦਾ ਸਮਾਂ ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਵੇਖਿਆ ਗਿਆ ਜੇਕਰ ਆਪਣੀ ਬਿਜਾਈ ਹੈ ਲੰਮੇ ਸਮੇਂ ਤੱਕ ਚੱਲਦੀ ਹੈ ਤਾਂ ਉਹਦੇ ਨਾਲ ਜਿਹੜਾ ਕੀੜੇ ਮਕੌੜਿਆਂ ਦਾ ਹਮਲਾ ਹੋਣ ਦੀ ਪੂਰੀ ਸੰਭਾਵਨਾ ਰਹਿੰਦੀ ਹੈ ਤੇ ਜਿਸ ਕਾਰਨ ਕਰਕੇ ਜਿਹੜਾ ਹੈ ਨਰਮੇ ਦੀ ਕਾਸ਼ਤ ਦੇ ਉੱਤੇ ਆਪਣਾ ਖਰਚਾ, ਲਾਗਤ ਖਰਚਾ ਵੱਧ ਜਾਂਦਾ।
ਹੂੰ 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 ਹੂੰ
ਸੋ ਇਸ ਵਾਸਤੇ ਕਿਸਾਨਾਂ ਨੂੰ ਵਿਭਾਗ ਵੱਲੋਂ ਅਪੀਲ ਹੈ ਕਿ ਪੰਦਰਾਂ ਅਪ੍ਰੈਲ ਤੋਂ ਪੰਦਰਾਂ ਮਈ ਦੇ ਵਿਚਕਾਰ ਹੈ ਜਿਹੜੀ ਰਕਬੇ ਦੀ ਜੋ ਵੀ ਨਰਮਾ ਆਪਾਂ ਬੀਜਣਾ, ਮੈਕਸੀਮਮ ਰਕਬਾ ਆਪਾਂ ਉਸ ਸਮੇਂ ਦੇ ਦੌਰਾਨ ਹੀ ਕਾਸ਼ਤ ਕਰ ਲੈਣਾ।
ਇਹਦਾ ਮਤਲਬ ਕਿ ਹੁਣ ਜਿਹੜਾ ਟਾਈਮ ਜਿਹੜਾ ਜਾ ਰਿਹਾ ਬਹੁਤ ਵਧੀਆ ਚੱਲ ਰਿਹਾ,
ਇਸ ਸਮੇਂ ਬਹੁਤ ਵਧੀਆ ਟਾਈਮ ਚੱਲ ਰਿਹਾ। ਵਿਭਾਗ ਵੱਲੋਂ ਬਕਾਇਦਾ ਤੌਰ ਤੇ ਬੀਜ ਦਾ ਪ੍ਰਬੰਧ ਹੈ ਜੋ ਡੀਲਰਾਂ ਪਾਸ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਜੋ ਹੈ ਨਹਿਰੀ ਵਿਭਾਗ ਵੱਲੋਂ ਜਿਹੜਾ ਪਾਣੀ ਦਾ ਜੋ ਪ੍ਰਬੰਧ ਹੈ ਖੇਤਾਂ ਤੱਕ ਪਹੁੰਚਾਉਣ ਲਈ ਜਿਹੜਾ ਹੈਗਾ ਨਹਿਰਾਂ ਦੇ ਵਿੱਚ ਪਾਣੀ ਹੈ ਜਿਹੜਾ ਉਪਲਬਧ ਕਰਵਾ ਦਿੱਤਾ ਗਿਆ, ਤਾਂ ਕਿ ਨਰਮੇ ਵਾਸਤੇ ਜੋ ਰੌਣੀ ਦੀ ਜਿਹੜੀ ਹੈਗੀ ਹੈ ਉਹ ਆਪਣੀ ਲਾਜ਼ਮੀ ਤੌਰ ਤੇ ਨਹਿਰੀ ਪਾਣੀ ਦੇ ਰਾਹੀਂ ਹੋਵੇ, ਤਾਂ ਹੀ ਨਰਮੇ ਦੀ ਕਾਸ਼ਤ ਜਿਹੜੀ ਆਪਣੀ ਵਧੀਆ ਹੋਣ ਦੀ ਪੂਰੀ ਸੰਭਾਵਨਾਵਾਂ, ਸ਼ੁਰੂਆਤੀ ਸੰਭਾਵਨਾ ਬਣ ਜਾਂਦੀਆਂ।
ਉਹ ਵੀ। ਹੂੰ ਇਹਦੇ ਵਿੱਚ ਜਿਹੜੀ ਸਾਹਿਬ ਜਿਹੜੀ ਆਪਾਂ ਕਹਿੰਦੇ ਆ ਕਿ ਡੂੰਘੀ ਵਾਹੀ ਹੈ ਉਹਨੂੰ ਪੈਲੀ ਨੂੰ ਖੇਤ, ਉਹਦੀ ਕਿੰਨੀ ਕੁ ਮਹੱਤਤਾ ਵਾ ਤੇ ਰੌਣੀ ਦੀ ਵੀ ਨਾਲ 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 ਆਪਾਂ ਕਰ ਲਈਏ।
ਦੇਖੋ ਜੀ, ਇਹਦੇ ਵਿੱਚ ਕੀ ਹੈ ਨਾ, ਜੋ ਨਰਮੇ ਦੀ ਫਸਲ ਹੈ ਇਹ ਮੂਸਲੀਦਾਰ ਜੜ ਵਾਲੀ ਫਸਲ ਹੈ।
ਹੂੰ ਹੂੰ ਹੂੰ
ਇਹ ਜਿਹੜੀ ਜੜ ਹੈ ਇਹਦੀ ਡੂੰਘੀ ਜਾਂਦੀ ਹੈ ਪਾਣੀ ਦੀ ਭਾਲ ਦੇ ਵਿੱਚ ਖੁਰਾਕੀ ਤੱਤ ਲੈਣ ਵਾਸਤੇ, ਤੇ ਇਸ ਵਾਸਤੇ ਜਿਹੜਾ ਲਾਜ਼ਮੀ ਤੌਰ ਤੇ ਉਹਨਾਂ ਖੇਤਾਂ ਦੇ ਵਿੱਚ ਜਿੱਥੇ ਲੱਗਦਾ ਹੈ ਵੀ ਜ਼ਮੀਨ ਕਰੜੀ ਹੈ, ਉੱਥੇ ਲਾਜ਼ਮੀ ਤੌਰ ਤੇ ਉਲਟਾਵੇਂ ਹਲ ਨਾਲ ਜਾਂ ਤਹਿ ਤੋੜ ਹਲ ਦੇ ਨਾਲ ਜਿਹੜੇ ਵਾਹੀ ਖੇਤ ਨੂੰ ਵਾਹੁਣਾ ਚਾਹੀਦਾ।
ਹੂੰ ਹੂੰ ਡੂੰਘਾ ਵਾਹਣਾ ਚਾਹੀਦਾ।
ਡੂੰਘਾ ਵਾਹੁਣਾ ਲਾਜ਼ਮੀ ਹੈ, ਤਾਂ ਕਿ ਇਹਦੇ ਨਾਲ ਜਿਹੜਾ ਹੈ ਇੱਕ ਜਿਹੜੀ ਰੌਣੀ ਦੀ ਹੈ ਜਿਹੜੀ ਪਾਣੀ ਹੈ ਜਿਹੜਾ ਉਹ ਵੀ ਭਰਵੀਂ ਰੌਣੀ ਲੱਗੇਗੀ। ਭਰਵੀਂ ਰੌਣੀ ਲੱਗਣ ਨਾਲ ਕੀ ਹੈ, ਬਾਅਦ ਦੇ ਵਿੱਚ ਫਸਲ ਨੂੰ ਜਿਹੜਾ ਹੈ ਪਾਣੀ ਦੀ ਘਾਟ ਨਹੀਂ ਆਵੇ।
ਨਹੀਂ ਹੋਣੀ। ਤੇ ਇਹਦੇ ਵਿੱਚ ਜਿਹੜਾ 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 ਆਮ ਕਰਕੇ ਜਿਹੜੀ ਬਿਜਾਈ ਜਿਹੜੇ ਕਰਦੇ ਕਿਸਾਨ ਕਰਦੇ ਆ, ਹੁਣ ਮੰਨ ਲਓ ਬਿਜਾਈ ਕਰਨੀ, ਉਹਨੂੰ ਕਿਹੜਾ ਤਰੀਕਾ ਵਾ ਜਿਹੜਾ ਮੈਕਸਿਮਮ ਝਾੜ ਦੇ ਸਕਦਾ ਉਹਨੂੰ?
ਇਸ ਵਾਸਤੇ ਜੇ ਆਪਾਂ ਦੇਖੀਏ ਤਾਂ ਜੋ ਆਮ ਡਰਿੱਲ ਹੈ, ਸਧਾਰਨ ਡਰਿੱਲ ਹੈ, ਨਰਮਾ ਬੀਜਣ ਵਾਲੀ ਡਰਿੱਲ ਹੈ, ਜੋ ਕਿ ਸਵਾ ਦੋ ਫੁੱਟ ਦੇ ਉੱਤੇ ਜਿਹੜਾ ਓੜਿਆਂ ਦੇ ਉੱਤੇ ਹੈਗੀ ਹੈ, ਚਾਰ ਓੜਿਆਂ ਵਾਲੀ ਜੋ ਮਸ਼ੀਨ ਹੈ ਉਹਦੇ ਨਾਲ ਰਿਜ਼ਲਟ ਜਿਹੜੇ ਸਭ ਤੋਂ ਵਧੀਆ ਹੁੰਦੇ ਆ।
ਹੂੰ ਹੂੰ ਹੂੰ
ਇਸ ਤੋਂ ਬਿਨਾਂ ਕੁਝ ਕਿਸਾਨਾਂ ਵੱਲੋਂ ਪਿਛਲੇ ਸਾਲਾਂ 'ਚ ਤਜਰਬੇ ਕੀਤੇ ਗਏ ਜਿੱਥੇ ਕਿ ਸਪੇਸਿੰਗ ਵਧਾ ਕੇ ਓੜੇ ਤੋਂ ਓੜੇ ਦਾ, ਕਤਾਰ ਤੋਂ ਕਤਾਰ ਦਾ ਫਾਸਲਾ ਜੋ ਹੈ ਉਹ ਵਧਾ ਕੇ ਜਿਹੜਾ ਕੀਤਾ ਗਿਆ, ਪਰੰਤੂ ਉਹਦੇ ਨਾਲ ਪੌਦਿਆਂ ਦੀ ਗਿਣਤੀ ਹੈ ਜਿਹੜੀ ਪ੍ਰਤੀ ਏਕੜ ਉਹ ਘਟ ਜਾਂਦੀ ਹੈ।
ਹੂੰ
ਇਸ ਵਾਸਤੇ ਜੋ ਸਾਡੀ ਸਿਫਾਰਸ਼ ਹੈਗੀ ਹੈ ਉਹ ਚਾਰ ਕਤਾਰਾਂ ਵਾਲੀ ਬਿਜਾਈ ਡਰਿੱਲ ਦੇ ਨਾਲ ਹੈਗੀ ਹੈ, ਜਿਹਦੇ ਨਾਲ ਪੌਦਿਆਂ ਦੀ ਗਿਣਤੀ ਲਾਜ਼ਮੀ ਤੌਰ ਉੱਤੇ ਪੂਰੀ ਹੋ ਜਾਂਦੀ ਹੈ।
ਬਰਾਬਰ ਹੈ ਜੀ।
ਇਸ ਤੋਂ ਇਲਾਵਾ ਇੱਕ ਸਾਡੀ ਸਿਫਾਰਸ਼ ਇਹ ਵੀ ਹੈ ਕਿ ਪਹਿਲਾ ਪਾਣੀ ਜਦੋਂ ਆਪਾਂ ਲਾਉਣਾ ਉਸ ਤੋਂ ਬਾਅਦ ਪੌਦਿਆਂ ਨੂੰ ਵਿਰਲਾ ਕਰਨਾ ਵੀ ਜ਼ਰੂਰੀ ਹੈ। ਪੌਦੇ ਤੋਂ ਪੌਦੇ ਦਾ ਜਿਹੜਾ ਫਾਸਲਾ ਜੋ ਬੀਟੀ ਹਾਈਬ੍ਰਿਡ ਨੇ ਉਹਨਾਂ ਵਾਸਤੇ ਢਾਈ ਫੁੱਟ ਦੇ ਉੱਤੇ ਜਿਹੜਾ ਉਹ ਆਪਾਂ ਲੈਣਾ ਹੈਗਾ। ਇਸ ਤੋਂ ਬਿਨਾਂ ਕਿਉਂਕਿ ਬੀਜ ਜਿਹੜਾ ਹੈ ਉਹਦੀ ਮਾਤਰਾ ਜ਼ਿਆਦਾ ਹੁੰਦੀ ਹੈ ਤੇ ਨਾਲ ਹੀ ਕਈ ਵਾਰੀ ਕੀ ਹੈ ਮੌਸਮ ਜਦੋਂ ਜ਼ਿਆਦਾ ਗਰਮ ਹੋ ਜਾਵੇ ਤਾਂ ਉਦੋਂ ਕੁਝ ਪੌਦੇ ਜਿਹੜੇ ਮੱਚ ਜਾਂਦੇ ਨੇ।
ਹੂੰ ਹੂੰ
ਇਸ ਵਾਸਤੇ ਜਿਹੜਾ ਬੀਜ ਹੈ ਜਿਹੜਾ ਉਹ ਆਪਾਂ ਵੇਖਣਾ ਹੈਗਾ। ਜੇ ਲੋੜ ਪੈਂਦੀ ਹੈ ਤਾਂ ਨਾਲ ਹੀ ਆਪਾਂ ਬਿਜਾਈ, ਜਦੋਂ ਆਪਾਂ ਬਿਜਾਈ ਕੀਤੀ ਤਾਂ ਇੱਕ ਜਾਂ ਦੋ ਦਿਨ ਬਾਅਦ ਹੀ ਆਪਾਂ ਉਹਦੀ ਵੱਖਰੇ ਤੌਰ ਦੇ ਉੱਤੇ ਲਿਫਾਫਿਆਂ ਦੇ ਵਿੱਚ ਮਿੱਟੀ ਤੇ ਰੂੜੀ ਦਾ ਮਿਸ਼ਰਣ ਬਣਾ ਕੇ ਭਰ ਕੇ ਉਹਦੇ ਵਿੱਚ ਵੀ ਦੋ ਦੋ ਬੀਜ ਹੈ ਜਿਹੜਾ ਇੱਕ ਲਿਫਾਫੇ ਦੇ ਵਿੱਚ ਲਗਾ ਦਈਏ, ਤਾਂ ਕਿ ਜੇ ਮੌਸਮ ਗਰਮ ਰਹਿਣ ਕਰਕੇ ਪੌਦੇ ਮੱਚਦੇ ਹਨ ਤਾਂ ਉੱਥੇ ਜਿਹੜਾ ਹੈ ਉਹ ਬੂਟੇ ਦੁਬਾਰੇ ਲਗਾਏ ਜਾ ਸਕਣ, ਤਾਂ ਕਿ ਪੌਦਿਆਂ ਦੀ ਗਿਣਤੀ ਲਾਜ਼ਮੀ ਤੌਰ ਤੇ ਕਿਸਾਨ ਵੱਲੋਂ ਇਹ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ ਕਿ ਪੌਦਿਆਂ ਦੀ ਗਿਣਤੀ ਕਿਸੇ ਵੀ ਕਾਰਨ ਕਰਕੇ ਨਾ ਘਟੇ।
ਪਨੀਰੀ ਬੀਜੀ ਦੀ। ਹੂੰ ਬੂਟੇ ਲਾਏ ਗਏ ਜਾ ਹੂੰ ਤੇ ਇਹਦੇ ਜਿਹੜੇ ਜਿਹੜੇ ਆਪਣੇ ਹੁਣ ਖਾਦਾਂ ਵਾ, ਕਿਉਂਕਿ ਬਹੁਤ ਖਾਦਾਂ ਦੀ ਬਹੁਤ ਇਹਦੇ ਤੇ ਮਹੱਤਤਾ ਵਾ, ਇਹਦੇ ਤੇ ਆਪਾਂ ਜਿਹੜੀ ਸੰਤੁਲਿਤ ਖਾਦਾਂ ਦੀ ਵਰਤੋਂ ਕਿਵੇਂ ਕਰ ਸਕਦੇ?
ਵੈਸੇ ਤਾਂ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਹਰ ਇੱਕ ਕਿਸਾਨ ਆਪਣੇ ਆਪਣੇ ਖੇਤ ਦੀ ਜਿਹੜੀ ਹੈ ਮਿੱਟੀ ਟੈਸਟ ਕਰਵਾ ਕੇ, ਮਿੱਟੀ ਟੈਸਟ ਦੇ ਦਾ, ਕਿਉਂਕਿ ਇਸ ਵੇਲੇ ਆਪਾਂ ਦੇਖੀਏ ਤਾਂ ਕਣਕ ਦੀ ਵਾਢੀ ਹੋ ਚੁੱਕੀ ਹੈ, ਖੇਤ ਖਾਲੀ ਹਨ ਤੇ ਉੱਥੇ ਜੋ ਹੈ ਕਤਾਰਾਂ ਦੇ ਵਿਚਾਲੋਂ ਸਾਫ਼ ਜਗ੍ਹਾ ਦੇ ਉੱਤੇ ਆਪਾਂ ਸੈਂਪਲ ਲੈ ਕੇ ਤੇ ਵਿਭਾਗ ਪਾਸੋਂ ਲੈਬੋਰਟਰੀਆਂ ਚੋਂ ਟੈਸਟ ਕਰਵਾ ਕੇ ਉਹਦੇ ਆਧਾਰ ਦੇ ਉੱਤੇ ਜਿਹੜਾ ਖਾਦਾਂ ਦੀ ਵਰਤੋਂ ਕੀਤੀ ਜਾਵੇ।
ਹੂੰ ਹੂੰ ਖੇਤ ਖਾਲੀ ਹੈ। ਹੂੰ
ਅਦਰਵਾਈਜ਼ ਜੇ ਆਪਾਂ ਕਿਸੇ ਕਾਰਨ ਕਰਕੇ ਮਿੱਟੀ ਪਰਖ ਨਹੀਂ ਕਰਵਾ ਸਕੇ ਹਾਂ ਤਾਂ ਦਰਮਿਆਨੇ ਵਾਹਣਾਂ ਵਾਸਤੇ, ਦਰਮਿਆਨੇ ਖੇਤਾਂ ਵਾਸਤੇ ਜੋ ਸਿਫਾਰਸ਼ ਜੋ ਵਿਭਾਗ ਵੱਲੋਂ ਹੈ ਉਹ ਹੈਗੀ ਹੈ ਬੀਟੀ ਨਰਮੇ ਵਾਸਤੇ ਨੱਬੇ ਕਿਲੋ ਯੂਰੀਆ ਦੀ ਹੈ, ਤੇ ਜਿਨ੍ਹਾਂ ਖੇਤਾਂ ਦੇ ਵਿੱਚ ਘਾਟ ਆਉਂਦੀ ਹੈ ਜ਼ਿੰਕ ਦੀ, ਉੱਥੇ ਦਸ ਕਿਲੋ ਜ਼ਿੰਕ ਹੈ ਤੇ ਵੀਹ ਕਿਲੋ ਪੋਟਾਸ਼ ਹੈ।
ਹੂੰ ਹੂੰ ਅੱਛਾ, ਠੀਕ ਹੈ,
ਇਹ ਜਿਹੜੀ ਹੈ ਬਿਜਾਈ ਵੇਲੇ ਜਿਹੜਾ ਹੈਗਾ ਪੋਟਾਸ਼ ਅਤੇ ਜ਼ਿੰਕ ਜਿਹੜੀ ਬਿਜਾਈ ਵੇਲੇ ਪਾ ਦੇਣੀ ਚਾਹੀਦੀ ਹੈ।
ਪਾਈ ਜਾਂਦੀ। ਹੂੰ
ਇਸ ਤੋਂ ਬਿਨਾਂ ਜੋ ਬਹੁਤ ਹੀ ਮਾੜੇ ਵਾਹਣ ਨੇ ਉਹਨਾਂ ਖੇਤਾਂ ਦੇ ਵਿੱਚ ਯੂਰੀਆ ਦੇ ਦੀਆਂ ਤਿੰਨ ਡੋਜ਼ ਬਣਾ ਕੇ ਪਹਿਲੀ ਡੋਜ਼ ਹੈ ਬਿਜਾਈ ਵੇਲੇ ਪਾਉਣੀ ਬਣਦੀ ਹੈ। ਇਸ ਤੋਂ ਬਿਨਾਂ ਜਿਹੜੇ ਦਰਮਿਆਨੇ ਖੇਤ ਨੇ ਜਾਂ ਭਾਰੇ ਖੇਤ ਨੇ ਜਿੱਥੇ ਆਪਾਂ ਨਰਮੇ ਦੀ ਕਾਸ਼ਤ ਕਰਨ ਜਾ ਰਹੇ ਹਾਂ, ਪਹਿਲੇ ਪਾਣੀ ਤੋਂ ਬਾਅਦ ਅੱਧੀ ਯੂਰੀਆ ਜੋ ਹੈ ਸਿਫਾਰਸ਼ ਮੁਤਾਬਕ ਉਹ ਆਪਾਂ ਖੇਤ ਦੇ ਵਿੱਚ ਪਾ ਦੇਣੀ ਹੈ।
ਹੂੰ ਹੂੰ ਠੀਕ ਹੈ।
ਉਸ ਤੋਂ ਬਾਅਦ ਜਿਹੜੀ ਦੂਸਰੀ ਡੋਜ਼ ਹੈ, ਬਾਕੀ ਰਹਿੰਦੀ ਯੂਰੀਆ ਖਾਦ ਹੈ, ਉਹ ਜਦੋਂ ਥੋੜ੍ਹੇ ਜਿਹੇ ਫੁੱਲ ਨਰਮੇ ਦੇ ਵਿੱਚ ਚਮਕਣ ਲੱਗ ਜਾਣ ਉਸ ਵੇਲੇ ਪਾ ਕੇ ਮੁਕੰਮਲ ਕਰ ਦੇਣੀ ਚਾਹੀਦੀ।
ਹੂੰ ਹੂੰ ਠੀਕ, ਮੁਕੰਮਲ ਕਰ ਲਈ।
ਇਸ ਤੋਂ ਬਾਅਦ ਜੇ ਆਪਾਂ ਯੂਰੀਆ ਦੀ ਖਾਦ ਜੇ ਖੇਤ ਦੇ ਵਿੱਚ ਪਾਉਂਦੇ ਹਾਂ ਤਾਂ ਉਹਦੇ ਕਈ ਖੇਤਾਂ ਦੇ ਵਿੱਚ ਜਿਹੜਾ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋ ਸਕਦਾ, ਕਿਉਂਕਿ ਉਹਦੇ ਨਾਲ ਜਿਹੜਾ ਵੈਜੀਟੇਟਿਵ ਗਰੋਥ ਹੈ, ਜਿਹੜਾ ਫਸਲ ਦਾ ਜਿਹੜਾ ਵਾਧਾ ਜ਼ਿਆਦਾ ਹੋਣ ਕਰਕੇ ਕੀੜੇ ਮਕੌੜੇ ਤੇ ਬਿਮਾਰੀਆਂ ਦਾ ਹਮਲਾ ਹੋ ਸਕਦਾ।
ਹੂੰ ਹੂੰ
ਇਸ ਕਰਕੇ ਕਿਸਾਨ ਵੀਰਾਂ ਨੂੰ ਮੈਂ ਇਹ ਵੀ ਅਪੀਲ ਕਰਦਾ ਕਿ ਜੋ ਵੀ ਨਾਈਟ੍ਰੋਜਨ ਤੱਤ ਹੈ ਜਿਹੜਾ ਉਹ ਹਰ ਹਾਲਤ ਦੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਫਸਲ ਨੇ ਵਾਧਾ ਕਰਨਾ ਉਸ ਵੇਲੇ ਪਾ ਦੇਣੀ ਚਾਹੀਦੀ।
ਹੂੰ ਹੂੰ ਉਹ ਲਾ ਦਿੰਦੇ। ਇੱਕ ਰਸਾ ਵੀ ਕਈ ਵਾਰ ਦੇਖਿਆ ਕਿ ਬੂਟੇ ਸੁੱਕਦੇ ਹੁੰਦੇ ਆ, ਉਹਦੇ 'ਚ ਫਿਰ ਫਾਰਮਰ ਨੂੰ ਕੀ ਕਰਨਾ ਚਾਹੀਦਾ?
ਬੂਟੇ ਸੁੱਕਣ ਦੀ ਮੁਸ਼ਕਲ ਉਹਨਾਂ ਖੇਤਾਂ 'ਚ ਆਉਂਦੀ ਹੈ ਜਿੱਥੇ ਆਪਾਂ ਦੇਖਦੇ ਹਾਂ ਵੀ ਲਗਾਤਾਰ ਜਾਂ ਤਾਂ ਗਰਮੀ ਕਾਫੀ ਜ਼ਿਆਦਾ ਰਹੇ, ਤਾਪਮਾਨ ਬਹੁਤ ਜ਼ਿਆਦਾ ਰਹਿੰਦਾ, ਉਸ ਤੋਂ ਬਾਅਦ ਜਾਂ ਤਾਂ ਆਪਾਂ ਪਾਣੀ ਲਗਾ ਦਿੰਦੇ ਹਾਂ, ਭਰਵਾਂ ਪਾਣੀ ਲੱਗ ਜਾਂਦਾ, ਜਾਂ ਕਿਸੇ ਕਾਰਨ ਕਰਕੇ ਜੋ ਬਾਰਿਸ਼ ਆ ਜਾਂਦੀ ਹੈ, ਅਚਾਨਕ ਜਿਹੜੀ ਬਾਰਿਸ਼ ਆ ਜਾਂਦੀ ਹੈ, ਭਾਰੀ ਬਾਰਿਸ਼ ਪੈ ਜਾਂਦੀ ਹੈ, ਉਹਨਾਂ ਖੇਤਾਂ ਦੇ ਵਿੱਚ ਕੁਝ ਬੂਟੇ ਸੁੱਕਣ ਦੀ ਪ੍ਰੋਬਲਮ ਆਉਂਦੀ ਹੈ, ਜੋ ਕਿ ਇੱਕ ਪੈਰਾਵਿਲਟ ਜਿਹੜਾ ਫਿਜ਼ੀਓਲੋਜੀਕਲ ਡਿਸਆਰਡਰ ਹੈ, ਉਹ ਪੈਰਾਵਿਲਟ ਹੈ।
ਹੂੰ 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 ਹੂੰ
ਉਹਦੇ ਵਾਸਤੇ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਲਾਜ਼ਮੀ ਤੌਰ ਤੇ ਜਦੋਂ ਅਜਿਹੀ ਸਥਿਤੀ ਆਉਂਦੀ ਹੈ ਵੀ ਆਪਾਂ ਲਗਾਤਾਰ ਗਰਮੀ ਰਹਿਣ ਤੋਂ ਬਾਅਦ ਜਾਂ ਤਾਂ ਪਾਣੀ ਲਗਾਇਆ ਜਾਂ ਮੀਂਹ ਪੈ ਜਾਂਦਾ, ਤਾਂ ਅਗਲੇ ਦਿਨ ਲਾਜ਼ਮੀ ਤੌਰ ਤੇ ਆਪਣਾ ਖੇਤ ਹੈ ਜਿਹੜਾ ਵਿਜ਼ਿਟ ਕਰੋ, ਦੇਖੋ ਤੇ ਉੱਥੇ ਨਿਰੀਖਣ ਕਰਕੇ ਜੇ ਤੁਹਾਨੂੰ ਵਿੱਚ ਵਿੱਚ ਪੌਦੇ ਸੁੱਕੇ ਹੋਏ ਮਿਲਦੇ, ਕੁਮਲਾਏ ਹੋਏ ਮਿਲਦੇ ਨੇ, ਉੱਥੇ ਤੁਰੰਤ ਜਿਹੜਾ ਚੌਵੀ ਘੰਟਿਆਂ ਦੇ ਵਿੱਚ ਵਿੱਚ ਕੋਬਾਲਟ ਕਲੋਰਾਈਡ ਹੈ ਜੋ ਇੱਕ ਗ੍ਰਾਮ ਸੌ ਲੀਟਰ ਪਾਣੀ 'ਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ
ਬੂਟੇ ਲੱਗ ਹੂੰ ਠੀਕ ਠੀਕ
ਸਪਰੇਅ ਕਰ ਦਈਏ ਤਾਂ ਕਾਫੀ ਹੱਦ ਤੱਕ ਬੂਟੇ ਆ ਉਹ ਦੁਬਾਰੇ ਚੱਲ ਪੈਂਦੇ ਨੇ। ਪਰ ਇੱਥੇ ਕਿਸਾਨ ਵੀਰਾਂ ਨੂੰ ਇਹ ਦੇਖਣ ਦੀ ਲੋੜ ਹੈ ਕਿ ਜੇ ਆਪਾਂ ਲੇਟ ਹੋ ਜਾਂਦੇ ਆ, ਦੋ ਦਿਨ, ਚਾਰ ਦਿਨ, ਪੰਜ ਦਿਨ ਟੱਪ ਜਾਂਦੇ ਆ, ਤਾਂ ਸਪਰੇਅ ਆਪਾਂ ਕਰ ਦਿਆਂਗੇ, ਹੋ ਸਕਦਾ ਕੁਝ ਬੂਟੇ ਚੱਲ ਜਾਣ, ਪਰੰਤੂ ਜ਼ਿਆਦਾ ਨੁਕਸਾਨ ਹੈ ਉਸ ਵੇਲੇ ਹੋ ਚੁੱਕਿਆ ਹੋ।
ਹੂੰ ਹੂੰ ਹੋ ਚੁੱਕਾ ਜੀ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸਾਨ ਵੀਰੋ, ਨਰਮਾ ਜਿਹੜੇ ਕਿ ਖਾਸ ਕਰਕੇ ਉਹ ਕਿਸਾਨ ਜਿਹੜੇ ਨਰਮਾ ਕਾਸ਼ਤ ਕਰਦੇ ਆ, ਮੇਰੇ ਖਿਆਲ ਜੇ ਇਹਨਾਂ ਗੱਲਾਂ ਦਾ ਖਿਆਲ ਰੱਖਣਗੇ ਤੇ ਸਾਡਾ ਨਰਮਾ ਜਿਹੜਾ ਵਾ ਉਹ ਇਹੀ ਸਫਲਤਾਪੂਰਵਕ ਜਿਹੜੀ ਆ ਉਹ ਆਪਾਂ ਜਿਹੜੀ ਫਸਲ ਲੈ ਸਕਦੇ ਹਾਂ। ਸੋ ਸਾਡਾ ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਇਹਨਾਂ ਨੇ ਕਿ ਟਾਈਮ ਕੱਢ ਕੇ ਅੱਜ ਸਾਡੇ ਕੋਲ ਫਰੀਦਕੋਟ ਆਏ ਸੀਗੇ ਤੇ ਉਹਦੇ ਵਿੱਚੋਂ ਇਹਨਾਂ ਨਾਲ ਜਿਹੜੀ ਜਾਣਕਾਰੀ ਹਾਸਲ ਕੀਤੀ ਆ। ਉਮੀਦ ਹੈ ਕਿ ਕਿਸਾਨਾਂ ਦੇ ਜਿਹੜੀ ਆ ਉਹ ਲਾਹੇਵੰਦ ਹੋਏਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।